ਹਾਂਜੀ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ। ਅੱਜ ਅਸੀਂ ਜਾ ਰਹੇ ਇੱਕ ਨਵੀਂ ਲੋਕੇਸ਼ਨ ਤੇ। ਅੱਜ ਬਹੁਤ ਹੀ ਜ਼ਿਆਦਾ ਧੁੰਦ ਪਈ ਹੋਈ ਸੀ ਤੇ ਸਾਹਮਣੇ ਕੁਝ ਜ਼ਿਆਦਾ ਖਾਸ ਵਿਜ਼ੀਬਿਲਟੀ ਨਹੀਂ ਸੀਗੀ, ਬਟ ਫਿਰ ਵੀ ਅਸੀਂ ਘੁੰਮਣ ਦਾ ਪਲਾਨ ਚੇਂਜ ਨਹੀਂ ਕੀਤਾ ਤੇ ਆਪਾਂ ਪਹੁੰਚ ਗਏ ਜੀ ਲੋਕੇਸ਼ਨ ਤੇ। ਇਹ ਲੋਕੇਸ਼ਨ ਹੈਗੀ ਜੀ ਵੈਸਟ 'ਚ, ਮਿਸਟਰ ਕੰਬਰ। ਇਹਨਾਂ ਕੋਲ ਸਾਰੇ ਤਰ੍ਹਾਂ ਦਾ ਬੇਕਰੀ ਦਾ ਸਮਾਨ ਮਿਲਦਾ ਹੈ, ਜਿੱਦਾਂ ਪੈਟੀਜ਼ ਹੋ ਗਈਆਂ, ਸਲਾਈਸਿਸ ਹੋ ਗਏ, ਕੇਕ ਹੋ ਗਏ, ਫਾਸਟ ਫੂਡ ਵੀ ਮਿਲਦਾ। ਅਸੀਂ ਸਵੇਰੇ ਸਵੇਰੇ ਪਹੁੰਚ ਗਏ ਸੀ। ਸਾਨੂੰ ਕ੍ਰੇਵਿੰਗ ਹੁੰਦੀ ਸੀ ਕਿ ਅਸੀਂ ਫਾਸਟ ਫੂਡ ਹੀ ਔਡਰ ਕਰੀਏ। ਇਹ ਦੇਖੋ ਕਿੰਨੇ ਕਿੰਨੇ ਲਾਜਵਾਬ ਕੇਕ ਨੇ ਇਹਨਾਂ ਕੋਲ। ਇਹਨਾਂ ਕੋਲ ਪਾਓ ਵੀ ਮਿਲਦੇ ਨੇ, ਆਪ ਫਰੈਸ਼ ਬਣਾਉਂਦੇ ਨੇ। ਨਾਲ ਹੀ ਇਹਨਾਂ ਕੋਲ ਕੁਲਚਾ ਵੀ ਮਿਲਦਾ, ਸਟੱਫ ਕੁਲਚਾ ਵਗੈਰਾ ਇਹ ਆਪ ਬਣਾਉਂਦੇ ਨੇ, ਤੁਸੀਂ ਲੈ ਕੇ ਵੀ ਜਾ ਸਕਦੇ ਹੋ। ਹੋਰ ਇਹਨਾਂ ਕੋਲ ਹਰ ਤਰ੍ਹਾਂ ਦੇ ਬਿਸਕਿਟ ਵਗੈਰਾ ਵੀ ਮਿਲਦੇ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਹਰ ਤਰ੍ਹਾਂ ਦੀਆਂ ਕੈਂਡਲਸ ਵੀ ਨੇ ਕੇਕ ਲਈ। ਫਿਰ ਆਪਾਂ ਜੀ ਮੈਨਿਊ ਦੇਖਿਆ, ਮੈਨਿਊ 'ਚ ਵੱਖਰੇ ਵੱਖਰਾ ਖਾਣ ਪੀਣ ਦਾ ਸਮਾਨ ਸੀਗਾ। ਔਡਰ 'ਤੇ ਅਸੀਂ ਬਹੁਤ ਕੁਛ ਕਰਨਾ ਚਾਹੁੰਦੇ ਸੀ, ਪਰ ਜਿੰਨੀ ਕੁ ਭੁੱਖ ਸੀ ਓਨਾ ਕੁ ਔਡਰ ਕੀਤਾ ਆਪਾਂ। ਫਿਰ ਅਸੀਂ ਔਡਰ ਕੀਤਾ ਜੀ ਇੱਕ ਬੰਬੇ ਮਸਾਲਾ ਸੈਂਡਵਿਚ। ਦੇਖੋ ਤੁਸੀਂ ਕਿੱਦਾਂ ਵਧੀਆ ਲੱਗ ਰਿਹਾ ਨਾ। ਫਿਰ ਇੱਕ ਆਪਾਂ ਨਿਊਟਰੀ ਕੁਲਚਾ ਵੀ ਔਡਰ ਕੀਤਾ, ਨਾਲ ਸਟੱਫ ਕੁਲਚਾ। ਇਹ ਜੀ ਸਾਡੇ ਸਪੈਸ਼ਲ ਸਪਰਿੰਗ ਰੋਲ, ਜਿਹੜੇ ਕਿ ਸਾਨੂੰ ਬਹੁਤ ਜ਼ਿਆਦਾ ਹੀ ਪਸੰਦ ਨੇ। ਨਾਲ ਅਸੀਂ ਔਡਰ ਕੀਤੇ ਜੀ ਸ਼ੇਕਸ ਵਗੈਰਾ। ਇਹ ਜੀ ਸਪਰਿੰਗ ਰੋਲਸ ਵੇਖ ਸਕਦੇ ਹੋ ਕਿੰਨਾ ਕ੍ਰਿਸਪੀ ਲੱਗ ਰਿਹਾ। ਇਹ ਜੀ ਸਟ੍ਰਾਬੇਰੀ ਸ਼ੇਕ, ਪੂਰਾ ਇੰਡੀਆ ਵਰਗਾ। ਠੀਕ।
ਖਾਣ ਪੀਣ ਡਨ ਆ ਜੀ, ਬ੍ਰੇਕਫਾਸਟ ਡਨ ਆ। ਖਾਣਾ ਬਹੁਤ ਸਵਾਦ ਸੀਗਾ। ਹੁਣ ਆਪਾਂ ਚੱਲੇ ਹਾਂ ਜੀ ਵਾਪਸ ਘਰ ਨੂੰ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। Thank you.